ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਪੁਲਿਸ ਦੇ ਇੱਕ ਥਾਣੇਦਾਰ ਨੂੰ ਤੇ ਇੱਕ ਹੌਲਦਾਰ ਨੂੰ ਨਸ਼ਾ ਤਸਕਰਾਂ ਨੇ ਚੰਬਿਆ। ਖਬਰ ਬਹੁਤ ਵੱਡੀ ਆ, ਪੂਰੀ ਜਾਣਕਾਰੀ ਤੁਹਾਨੂੰ ਆਪਾਂ ਦੇਣੀ ਹੈ। ਦੂਜੀ ਵੱਡੀ ਖਬਰ ਹੈ, ਡੀਐਸਪੀ, ਜੇਲ੍ਹ ਸੁਪਰਡੈਂਟ ਤੇ ਹੋਰ ਮੁਲਾਜ਼ਮਾਂ ਨੂੰ ਸੱਟਾਂ ਲਾਈਆਂ ਗਈਆਂ ਨੇ, ਇਹ ਵੀ ਖਬਰ ਤੁਹਾਨੂੰ ਦੱਸਦੇ ਹਾਂ। ਤੇ ਤੀਜੀ ਖਬਰ ਹੈ, ਜਿਹੜਾ ਵੋਟਾਂ ਦੀ ਗਿਣਤੀ ਪੂਰੀ ਹੋ ਗਈ ਹੈ, ਕੌਣ ਕਿੰਨੇ ਪਾਣੀ 'ਚ ਹੈ, ਅਸਲੀਅਤ ਕੀ ਹੈ, ਪੂਰਾ ਸੱਚ ਤੁਹਾਨੂੰ ਦੱਸਦੇ ਹਾਂ। ਤੇ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇੱਕ ਬੇਨਤੀ ਹੈ, ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਘੰਟੀ ਵਾਲਾ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਵੱਡੇ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਸਹੀ ਟਾਈਮ ਤੇ ਪਹੁੰਚਦੀ ਰਹੇ। ਪਹਿਲੀ ਵੱਡੀ ਖਬਰ ਹੈ ਜੀ, ਅਜੀਤਵਾਲ ਦੇ ਵਿੱਚ ਇਹ ਖਬਰ ਆ ਰਹੀ ਹੈ। ਉੱਥੇ ਇੱਕ ਥਾਣੇਦਾਰ ਤੇ ਇੱਕ ਹੌਲਦਾਰ ਨੇ ਦੋਸ਼ ਲਾਏ ਨੇ। ਉਹਨਾਂ ਨੇ ਕਿਹਾ ਕਿ ਅਸੀਂ ਪਿੰਡ ਚੂੜ ਚੱਕ ਦੇ ਵਿੱਚ ਰੇਡ ਕਰਨ ਗਏ ਸੀ। ਥਾਣੇਦਾਰ ਤੇ ਹੌਲਦਾਰ ਨੇ ਕਿਹਾ ਕਿ ਨਸ਼ਾ ਤਸਕਰਾਂ ਦੇ ਉੱਪਰ ਅਸੀਂ ਰੇਡ ਕਰਨ ਗਏ ਸੀ ਤੇ ਜਦੋਂ ਅਸੀਂ ਗਏ ਉੱਥੇ ਸ਼ਮਸ਼ਾਨ ਘਾਟ ਦੇ ਕੋਲ ਅਸੀਂ ਜਾ ਕੇ ਗੱਡੀ ਰੋਕੀ। ਜਦੋਂ ਅਸੀਂ ਉਧਰ ਨੂੰ ਅੱਗੇ ਵਧੇ ਤਾਂ ਜਿਹੜੇ ਵਿਅਕਤੀਆਂ ਤੇ ਸਾਨੂੰ ਸ਼ੱਕ ਸੀ, ਜਿਹੜੇ ਵਿਅਕਤੀਆਂ ਤੇ ਪਹਿਲਾਂ ਵੀ ਨਸ਼ੇ ਨਾਲ ਸੰਬੰਧਿਤ ਤੇ ਹੋਰ ਪਰਚੇ ਦਰਜ ਪੁਲਿਸ ਕਹਿ ਰਹੀ ਹੈ, ਉਹਨਾਂ ਵਿਅਕਤੀਆਂ ਨੇ, ਥਾਣੇਦਾਰ ਨੇ ਕਿਹਾ ਤੇ ਹੌਲਦਾਰ ਨੇ ਕਿਹਾ ਕਿ ਸਾਡੇ ਤੇ ਹਮਲਾ ਕਰਤਾ ਔਰ ਸਾਨੂੰ ਬੇਸਬਾਲਾਂ ਤੇ ਹੋਰ ਹਥਿਆਰਾਂ ਨਾਲ ਕੁੱਟਿਆ, ਮਾਰਿਆ, ਸਾਡੀ ਬੇਇੱਜ਼ਤੀ ਕੀਤੀ ਤੇ ਫਿਰ ਸਾਨੂੰ ਉਥੋਂ ਇਦਾਂ ਹੀ ਵਾਪਸ ਭਜਾਇਆ। ਉਸ ਤੋਂ ਬਾਅਦ ਹੁਣ ਪੁਲਿਸ ਨੇ ਉਹਨਾਂ ਦੋਵਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦਾ ਦੋਸ਼ ਇਹ ਹੈ ਕਿ ਪਹਿਲਾਂ ਵੀ ਇਹ ਗਲਤ ਕੰਮ ਕਰਦੇ ਸੀ, ਹੁਣ ਵੀ ਕਰਦੇ ਨੇ। ਔਰ ਪੁਲਿਸ ਦੇ ਇਹ ਦੋਸ਼ ਕਿੰਨੇ ਠੀਕ ਹੋ ਸਕਦੇ ਨੇ, ਇਹਦੇ ਉੱਪਰ ਅਜੇ ਤੱਕ ਸਵਾਲ ਨੇ, ਕਿਉਂਕਿ ਕਈ ਵਾਰ ਪੁਲਿਸ ਜਿਹੜੀ ਆ ਉਹ ਕਹਾਣੀ ਵੀ ਘੜ ਲੈਂਦੀ ਹੈ। ਅਗਲੀ ਖਬਰ ਆ ਰਹੀ ਹੈ ਲੁਧਿਆਣਾ ਦੀ ਕੇਂਦਰੀ ਜੇਲ੍ਹ ਤੋਂ। ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀਆਂ ਦੀ ਝੜਪ ਹੋਈ ਹੈ ਔਰ ਝੜਪ ਦੇ ਦਰਮਿਆਨ ਜਦੋਂ ਜੇਲ੍ਹ ਸੁਪਰਡੈਂਟ, ਡੀਐਸਪੀ ਤੇ ਕੁਝ ਹੋਰ ਮੁਲਾਜ਼ਮ ਗਏ ਨੇ ਤਾਂ ਉਹਨਾਂ ਦੇ ਵੀ ਸੱਟਾਂ ਮਾਰੀਆਂ ਗਈਆਂ ਨੇ। ਇੱਥੋਂ ਤੱਕ ਕਿ ਡੀਐਸਪੀ ਦੇ ਗੋਡੇ ਤੇ ਸੱਟ ਮਾਰੀ ਹੈ, ਜੇਲ੍ਹ ਸੁਪਰਡੈਂਟ ਵੀ ਜ਼ਖਮੀ ਹੋਇਆ ਤੇ ਉਹ ਪੰਜ ਮੁਲਾਜ਼ਮ ਨੇ ਜਿਹੜੇ ਉਹ ਦਾਖਲ ਨੇ ਇਸ ਟਾਈਮ ਹਸਪਤਾਲ ਦੇ ਵਿੱਚ। ਮਾਮਲਾ ਇਹ ਦੱਸਿਆ ਜਾ ਰਿਹਾ ਕਿ ਕੈਦੀਆਂ ਦੇ ਦੋ ਗੈਂਗ, ਦੋ ਗਰੁੱਪ ਆਪਸ ਦੇ ਵਿੱਚ ਲੜੇ ਤੇ ਲੜਾਈ ਜਦ ਵੱਧਦੀ ਹੈ, ਜੇਲ੍ਹ ਪ੍ਰਸ਼ਾਸਨ ਕੋਲ ਖਬਰ ਪਹੁੰਚੀ। ਜਦੋਂ ਉਹ ਗਿਆ ਤਾਂ ਜਾਂਦਿਆਂ ਨੂੰ ਆਹ ਕੁਛ ਉੱਥੇ ਚੱਲ ਰਿਹਾ ਸੀ। ਹੁਣ ਅਗਲੀ ਵੱਡੀ ਖਬਰ ਜਿਹੜੀ ਆ, ਵੇਖੋ ਇਹ ਜਿਹੜੀ ਖਬਰ ਆ ਇਹ ਅਸਲੀਅਤ ਚ ਅੰਦਰ ਵਾਪਰਿਆ ਕੀ ਆ ਇਹ ਤਾਂ ਨਹੀਂ ਆਪਾਂ ਨੂੰ ਪਤਾ, ਪਰ ਜੋ ਬਾਹਰ ਮੀਡੀਆ 'ਚ ਆਇਆ ਉਹ ਮੈਂ ਤੁਹਾਨੂੰ ਦੱਸ ਦਿੱਤਾ।
ਅਗਲੀ ਵੱਡੀ ਖਬਰ, ਅੱਜ ਕਿਸਾਨਾਂ ਨੇ ਡੀਸੀ ਦਫ਼ਤਰਾਂ ਦਾ ਘਿਰਾਓ ਕੀਤਾ ਹੈ। ਕਿਸਾਨ ਮਜ਼ਦੂਰ ਮੋਰਚਾ ਕੇਐਮਐਮ ਤੇ ਉਸ ਦੀਆਂ ਸਹਿਯੋਗੀ ਜਥੇਬੰਦੀਆਂ ਦੇ ਵੱਲੋਂ ਜਿਹੜਾ ਖੇਤੀ ਸੋਧ ਬਿੱਲ ਲੈ ਕੇ ਆਏ ਨੇ, ਉਹਦੇ ਖਿਲਾਫ ਅੱਜ ਡੀਸੀ ਦਫ਼ਤਰਾਂ ਦਾ ਘਿਰਾਓ ਕੀਤਾ ਗਿਆ। ਵੀਹ ਤਰੀਕ ਨੂੰ ਰੇਲਾਂ ਰੋਕੀਆਂ ਜਾਣਗੀਆਂ ਔਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਅਸੀਂ ਇਹ ਜਿਹੜਾ ਨਵਾਂ ਬਿਜਲੀ ਬਿੱਲ ਲੈ ਕੇ ਆ ਰਹੇ ਨੇ, ਜਿਹਦੇ ਤਹਿਤ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਉਹ ਕਹਿੰਦੇ ਹੋ ਸਕਦਾ ਹੈ, ਕਹਿੰਦੇ ਅਸੀਂ ਇਹ ਲਾਗੂ ਨਹੀਂ ਹੋਣ ਦੇਣਾ। ਨਾਲ ਹੀ ਉਹ ਇਹ ਕਹਿ ਰਹੇ ਨੇ ਕਿ ਚਿੱਪ ਵਾਲੇ meter, prepaid meter, smart meter ਜਿਹੜੇ ਲਾਏ ਜਾ ਰਹੇ ਨੇ, ਉਹ ਅਸੀਂ ਨਹੀਂ ਲੱਗਣ ਦੇਣੇ। ਪਿਛਲੇ ਦਿਨੀ ਵੀ ਕੇਐਮਐਮ ਦੀਆਂ ਜਥੇਬੰਦੀਆਂ ਨੇ ਪਿੰਡਾਂ ਦੇ ਵਿੱਚੋਂ ਮੀਟਰ ਉਤਾਰ ਕੇ, ਮੀਟਰ ਲਾਹ ਕੇ ਤੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਏ ਸੀ ਤੇ ਉਹ ਜਿਹੜੀ ਕਵਾਇਦ ਆ ਉਹਨੂੰ ਅੱਗੇ ਤੋਰ ਰਹੀਆਂ ਇਹ ਜਥੇਬੰਦੀਆਂ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਹੈ, ਇਹਦੇ ਖਿਲਾਫ ਬਿਗਲ ਵਜਾ ਚੁੱਕੀਆਂ, ਲੜਾਈ ਦੇ ਮੈਦਾਨ 'ਚ ਨੇ। ਹੁਣ ਵੇਖਣਾ ਇਹ ਆ ਪੰਜਾਬ ਸਰਕਾਰ ਕੇਂਦਰ ਦੁਆਰਾ ਲਿਆਂਦੇ ਜਾ ਰਹੇ ਇਸ ਬਿੱਲ ਦੇ ਉੱਪਰ ਕੀ ਰੁਖ ਅਪਣਾਉਂਦੀ ਹੈ। ਜਥੇਬੰਦੀਆਂ ਦਾ ਕਹਿਣਾ ਤਾਂ ਇਹ ਆ ਵੀ ਪੰਜਾਬ ਸਰਕਾਰ ਵੀ ਇਹਨੂੰ ਲਾਗੂ ਕਰਨ ਦੇ ਲਈ ਪੱਬਾਂ ਭਾਰ ਹੋ ਰਹੀ ਹੈ ਤੇ ਲਾਗੂ ਕਰਨਾ ਚਾਹੁੰਦੀ ਆ, ਪਰ ਵੇਖਣਾ ਇਹ ਹੋਏਗਾ ਕਿ ਆਉਣ ਵਾਲੇ ਟਾਈਮ 'ਚ ਊਠ ਕਿਸ ਕਰਵਟ ਬਦਲਦਾ ਹੈ। ਅਗਲੀ ਖਬਰ ਜਿਹੜੀ ਆ ਉਹ ਪੰਜਾਬ ਦੇ ਵੋਟਾਂ ਦੇ ਰਿਜ਼ਲਟ ਨਾਲ ਜੁੜੀ ਹੈ। ਵੋਟਾਂ ਦਾ ਰਿਜ਼ਲਟ ਪੂਰਾ ਹੋ ਗਿਆ। ਜਿਹੜਾ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸਮਿਤੀਆਂ ਦਾ ਵੋਟ ਰਿਜ਼ਲਟ ਸੀ ਉਹ ਕੰਪਲੀਟ ਹੋ ਗਿਆ ਔਰ ਨਤੀਜੇ ਦੇ ਮੁਤਾਬਕ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਰਹੀ ਆ। ਟੋਟਲ ਬਲਾਕ ਸਮਿਤੀ ਦੀਆਂ ਚੋਣਾਂ ਦੇ ਵਿੱਚੋਂ ਪੰਦਰਾਂ ਸੌ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ, ਕਾਂਗਰਸ ਨੇ ਚਾਰ ਸੌ ਉਨੱਤੀ ਜਿੱਤੀਆਂ ਨੇ, ਅਕਾਲੀ ਦਲ ਨੇ ਤਿੰਨ ਸੌ ਤੇਰਾਂ ਸੀਟਾਂ ਜਿੱਤੀਆਂ ਨੇ, ਬੀਜੇਪੀ ਦੇ ਹਿੱਸੇ ਚਾਲੀ ਆਈਆਂ ਨੇ ਤੇ ਇਸ ਤਰ੍ਹਾਂ ਟੋਟਲ ਜਿਹੜੀਆਂ ਇਹ ਸੀਟਾਂ ਨੇ ਉਹਨਾਂ ਦੀ ਵੰਡ ਹੋਈ ਆ। ਭਾਵ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ, ਕਾਂਗਰਸ ਦੂਜੇ ਨੰਬਰ ਤੇ, ਅਕਾਲੀ ਦਲ ਤੀਜੇ ਨੰਬਰ ਤੇ ਤੇ ਬੀਜੇਪੀ ਚੌਥੇ ਤੇ। ਹੁਣ ਇਹਦੇ 'ਚ ਵੇਖਣਯੋਗ ਗੱਲ ਕਿਹੜੀ ਹੈ? ਆਮ ਆਦਮੀ ਪਾਰਟੀ ਨੇ ਕਿੰਨਾ ਜਿੱਤ ਲਿਆ ਇਹ ਵੇਖਣਯੋਗ ਗੱਲ ਨਹੀਂ, ਕਿਉਂਕਿ ਉਹਨਾਂ ਦੀ ਸਰਕਾਰ ਆ ਤੇ ਸਥਾਨਕ ਚੋਣਾਂ ਜਦੋਂ ਪੰਚਾਇਤਾਂ ਦੀਆਂ ਹੋਣ, ਬਲਾਕ ਸਮਿਤੀਆਂ ਦੀਆਂ ਹੋਣ, ਤਾਂ ਉਦੋਂ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ ਜ਼ਿਆਦਾ ਮਾਹੌਲ ਉਹਦੇ ਪੱਖ 'ਚ ਹੁੰਦਾ। ਲੋਕਾਂ ਨੂੰ ਵੀ ਐ ਹੁੰਦਾ ਵੀ ਇਹਨਾਂ ਦੀ ਸਰਕਾਰ ਆ, ਹੋਰ ਪਾਰਟੀ ਦਾ ਬੰਦਾ ਜਿਤਾ ਕੇ ਲੈਣਾ ਕੀ ਆ, ਤਾਂ ਫਿਰ ਉਹ ਉਹਨਾਂ ਦਾ ਜਿਤਾਉਂਦੇ ਨੇ। ਪਰ ਉਧਰ ਜਿਹੜੀ ਸਥਿਤੀ ਉਮੀਦ ਕਾਂਗਰਸ ਨੂੰ ਸੀ ਉਹ ਕਾਂਗਰਸ ਨੂੰ ਨਹੀਂ ਮਿਲੀ। ਕਾਂਗਰਸ ਨੂੰ ਬਹੁਤ ਵੱਡੀ ਉਮੀਦ ਸੀ, ਪਰ ਚਾਰ ਸੌ ਉਨੱਤੀ ਸੀਟਾਂ ਦੇ ਨਾਲ ਕਾਂਗਰਸ ਨੂੰ ਸਬਰ ਕਰਨਾ ਪਿਆ।
ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਨਾਲੋਂ ਕਈ ਗੁਣਾ, ਦੁੱਗਣੇ ਨਾਲੋਂ, ਤਿੱਗਣੇ ਨਾਲੋਂ ਵੱਧ ਸੀਟਾਂ ਲੈ ਗਈ ਆ ਔਰ ਅਕਾਲੀ ਦਲ ਦੀ ਇਹਦੇ ਵਿੱਚ ਇੱਕ ਉਭਾਰ ਵੇਖਣ ਨੂੰ ਮਿਲ ਰਿਹਾ। ਅਕਾਲੀ ਦਲ ਦਾ ਤਿੰਨ ਸੌ ਤੇਰਾਂ ਸੀਟਾਂ ਤੇ ਜਿੱਤ ਜਾਣਾ ਇਹ ਆਪਣੇ ਆਪ ਦੇ ਵਿੱਚ ਅਕਾਲੀ ਦਲ ਦੇ ਲਈ ਖੁਸ਼ੀ ਦੀ ਗੱਲ ਇਸ ਕਰਕੇ ਆ ਕਿਉਂਕਿ ਅਕਾਲੀ ਦਲ ਡਾਊਨ 'ਚ ਬੜਾ ਚਲਾ ਗਿਆ ਸੀ। ਜਿੱਦਾਂ ਅਕਾਲੀ ਦਲ ਦੇ ਵਿੱਚ ਟੁੱਟ ਭੱਜ ਹੋਈ ਆ, ਜਿੱਦਾਂ ਖੰਡਾਚ ਆਇਆ, ਜਿੱਦਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਰੌਲਾ ਪਿਆ, ਉਸ ਹਿਸਾਬ ਦੇ ਨਾਲ ਅਕਾਲੀ ਦਲ ਅੱਜ ਤਿੰਨ ਸੌ ਤੇਰਾਂ ਸੀਟਾਂ 'ਚ ਬਲਾਕ ਸੰਮਤੀ 'ਚ ਲੈ ਗਿਆ। ਉਹਨਾਂ ਵਾਸਤੇ ਇਹ ਖੁਸ਼ੀ ਦੀ ਗੱਲ ਆ। ਬੜਾ ਮਜ਼ਾਕੀਆ ਚੀਜ਼ਾਂ ਚੱਲ ਰਹੀਆਂ ਨੇ ਕਿਉਂਕਿ ਅਕਾਲੀ ਦਲ ਬਾਰੇ ਇਹ ਕਿਹਾ ਗਿਆ ਸੀ ਕਿ ਡਾਇਨਾਸੌਰ ਤਾਂ ਵਾਪਸ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ ਆ ਸਕਦਾ। ਤਾਂ ਅਕਾਲੀ ਦਲ ਇਹ ਦਾਅਵਾ ਕਰ ਰਿਹਾ ਵੀ ਵੇਖੋ ਜੀ, ਡਾਇਨਾਸੌਰਾਂ ਦਾ ਤਾਂ ਪਤਾ ਨਹੀਂ ਤੇ ਅਕਾਲੀ ਦਲ ਤਾਂ ਆ ਗਿਆ। ਪਰ ਇੱਥੇ ਇੰਨਾ ਜ਼ਿਆਦਾ ਵੀ ਖੁਸ਼ ਹੋਣ ਵਾਲੀ ਗੱਲ ਨਹੀਂ। ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ, ਜੋ ਪੰਜਾਬ 'ਚ ਇਸ ਪਾਰਟੀ ਦਾ ਹਾਲ ਕਰ ਦਿੱਤਾ ਗਿਆ ਉਸ ਹਿਸਾਬ ਦੇ ਨਾਲ ਤੀਜੇ ਨੰਬਰ ਤੇ ਆਉਣਾ ਤੇ ਇੱਕ ਨਵੀਂ ਬਣੀ ਪਾਰਟੀ ਸੋਲਾਂ ਸੌ ਦੇ ਕਰੀਬ ਸੀਟਾਂ ਲੈ ਗਈ, ਮਤਲਬ ਪੰਦਰਾਂ ਸੌ ਬਾਨਵੇਂ, ਮਤਲਬ ਸੋਲਾਂ ਸੌ, ਅਕਾਲੀ ਦਲ ਤਿੰਨ ਸੌ, ਮਤਲਬ ਇੰਨਾ ਵੱਡਾ ਜਿਹੜਾ ਪਾੜਾ ਏ, ਡਿਫਰੈਂਸ ਹੈ, ਉਹ ਅਕਾਲੀ ਦਲ ਦੀ ਕੋਈ ਬਹੁਤ ਵਧੀਆ ਸਥਿਤੀ ਨਹੀਂ ਦਿਖਾਉਂਦਾ। ਅਕਾਲੀ ਦਲ, ਆਮ ਆਦਮੀ ਪਾਰਟੀ ਅਜੇ ਕੱਲ੍ਹ ਜੰਮੀ ਆ ਤੇ ਅਕਾਲੀ ਦਲ ਕਿੱਥੇ? ਅਕਾਲੀ ਦਲ ਉਦੋਂ ਬਣਿਆ ਗੁਰਦੁਆਰਾ ਸੁਧਾਰ ਲਹਿਰ ਤੋਂ, ਤੁਸੀਂ ਨੋਟ ਕਰੋ ਤਾਂ ਅਕਾਲੀ ਦਲ ਜਿਹਦੀ ਉਮਰ ਸੌ ਸਾਲ ਤੋਂ ਵੀ ਵੱਧ ਹੋ ਚੁੱਕੀ ਆ ਤੇ ਆਮ ਆਦਮੀ ਪਾਰਟੀ ਬਹੁਤ ਥੋੜੀ ਉਮਰ ਉਹਦੀ, ਉਮਰ ਦੇ ਹਿਸਾਬ ਨਾਲ ਉਹ ਅਜੇ ਅਕਾਲੀ ਦਲ ਦੇ ਬਰਾਬਰ ਬੱਚਾ ਕਹਿ ਸਕਦੇ ਆ, ਪਰ ਚਾਰ ਗੁਣਾ ਵੱਧ ਸੀਟਾਂ ਲੈ ਗਈ ਆ। ਤਾਂ ਅਕਾਲੀ ਦਲ ਦੇ ਇੰਨਾ ਵੀ ਖੁਸ਼ ਹੋਣ ਵਾਲੀ ਗੱਲ ਨਹੀਂ ਗੀ, ਇੰਨਾ ਵੀ ਅਕਾਲੀ ਦਲ ਨੂੰ ਮਤਲਬ ਬੜਕਾ ਮਾਰਨ ਦੀ ਲੋੜ ਨਹੀਂ ਹੈਗੀ। ਪੁਰਾਣਾ ਬੇਸ ਹੈ, ਇੰਨੀਆਂ ਕੁ ਸੀਟਾਂ 'ਚ ਜਿੱਤ ਗਏ ਆ। ਤਾਂ ਅੱਗੇ ਕੁਝ ਲੋਕ ਕਹਿ ਰਹੇ ਆ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਇਹ ਸੈਮੀ ਫਾਈਨਲ ਹੈ। ਸੈਮੀ ਫਾਈਨਲ ਇਹ ਹੈ ਕਿ ਨਹੀਂ ਹੈ, ਇਹ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਮੇਰਾ ਮੰਨਣਾ ਇਹ ਹੈ ਕਿ ਪਿਛਲੀਆਂ ਸਰਕਾਰਾਂ ਵੇਲੇ ਦੋ ਹਜ਼ਾਰ ਬਾਈ ਤੱਕ ਕਾਂਗਰਸ ਦੀ ਸਰਕਾਰ ਸੀ, ਉਦੋਂ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਹੋਈਆਂ, ਸਥਾਨਕ ਇਲੈਕਸ਼ਨਾਂ ਹੋਈਆਂ, ਉਹਨਾਂ 'ਚ ਕੌਣ ਜਿੱਤਦਾ ਰਿਹਾ? ਕਾਂਗਰਸ ਦੇ ਵੱਧ ਬੰਦੇ ਜਿੱਤਦੇ ਰਹੇ। ਪਰ ਦੋ ਹਜ਼ਾਰ ਬਾਈ 'ਚ ਲੋਕਾਂ ਨੇ ਕਾਂਗਰਸ ਪਾਸੇ, ਆਮ ਆਦਮੀ ਪਾਰਟੀ ਮੂਹਰੇ। ਇਹ ਕਿਉਂ ਹੋਇਆ? ਜੇਕਰ ਸਥਾਨਕ ਚੋਣਾਂ ਦੀ ਜਿੱਤ ਹਾਰ ਦੇ ਨਾਲ ਵਿਧਾਨ ਸਭਾ ਚੋਣਾਂ ਦਾ ਫੈਸਲਾ ਹੁੰਦਾ ਹੋਵੇ ਤਾਂ ਫਿਰ ਤਾਂ ਇਹ ਨਤੀਜਾ ਦੋ ਹਜ਼ਾਰ ਬਾਈ 'ਚ ਬਦਲਣਾ ਨਹੀਂ ਚਾਹੀਦਾ ਸੀ, ਪਰ ਬਦਲਿਆ ਨਾ। ਸੋ ਇਹ ਜਿਹੜਾ ਕੁਝ ਹੋ ਰਿਹਾ ਇਹਨੂੰ ਧਿਆਨ 'ਚ ਰੱਖਣਾ ਚਾਹੀਦਾ। ਸਭ ਤੋਂ ਵੱਡੀ ਗੱਲ ਲੋਕ ਚੇਤਨਾ ਹੈ, ਲੋਕ ਜਾਗਰਤੀ ਹੈ। ਕੁਝ ਲੋਕ ਕਹਿੰਦੇ ਨੇ ਕਿ ਲੋਕ ਜ਼ਿੰਮੇਵਾਰ ਨੇ, ਸਾਰੇ ਕੁਝ ਦੇ ਲਈ ਪਬਲਿਕ ਜ਼ਿੰਮੇਵਾਰ ਹੈ, ਪਰ ਮੇਰਾ ਮੰਨਣਾ ਹੈ ਲੋਕ ਨਹੀਂ ਜ਼ਿੰਮੇਵਾਰ, ਸਿਸਟਮ ਜ਼ਿੰਮੇਵਾਰ ਆ। ਕੁਝ ਲੋਕ ਕਹਿੰਦੇ ਨੇ ਕਿ ਇਹ ਸਰਕਾਰਾਂ ਗਲਤ ਬਣਦੀਆਂ ਨੇ ਤਾਂ ਲੋਕ ਜ਼ਿੰਮੇਵਾਰ ਨੇ, ਗਲਤ ਸਿਸਟਮ ਹੈ ਤਾਂ ਇਹ ਲੋਕਾਂ ਲੋਕਾਂ ਦੀ ਚੇਤਨਾ ਦੀ ਘਾਟ ਹੈ, ਪਰ ਨਹੀਂ, ਇਹ ਗੱਲਾਂ ਠੀਕ ਨਹੀਂ ਹੈਗੀਆਂ।
ਦੇਖੋ, ਲੋਕ ਚੇਤਨਾ, ਲੋਕ ਜਾਗਰਤੀ ਉਹ ਸਿਸਟਮ ਨਾਲ ਜੁੜੀ ਗੱਲ ਹੈ। ਜੇ ਸਿਸਟਮ ਚਾਹੁੰਦਾ ਹੈ ਕਿ ਲੋਕਾਂ ਨੂੰ ਜਾਗਰਤ ਹੋਣ ਦੇਣਾ ਤਾਂ ਲੋਕ ਜਾਗਰੂਕ ਹੋ ਜਾਂਦੇ ਨੇ। ਜੇ ਸਿਸਟਮ ਚਾਹੁੰਦਾ ਵੀ ਲੋਕਾਂ ਨੂੰ ਹਨੇਰੇ 'ਚ ਰੱਖਣਾ ਤਾਂ ਫਿਰ ਉਹ ਰੱਖਦਾ ਹੈ। ਹੁਣ ਤੁਸੀਂ ਦੇਖੋ, ਇੱਕ ਕਹਾਵਤ ਹੈ, ਜੈਸਾ ਰਾਜ ਵੈਸਾ ਸਮਾਜ, ਜਥਾ ਰਾਜਾ ਤਥਾ ਪਰਜਾ। ਇਸ ਕਰਕੇ ਜਿਹੜੀ ਇਹ ਧਾਰਨਾ ਹੈ ਵੀ ਲੋਕ ਜ਼ਿੰਮੇਵਾਰ ਨੇ, ਇਹ ਠੀਕ ਨਹੀਂ। ਲੋਕ ਵਿਚਾਰੇ ਤਾਂ ਟੂਟੀਆਂ ਵਰਗੇ ਨੇ ਤੇ ਸਿਸਟਮ ਟੈਂਕੀ ਵਰਗਾ। ਜਿਹੋ ਜਿਹਾ ਪਾਣੀ ਟੈਂਕੀ 'ਚ ਹੈ ਉਹ ਹੀ ਥੱਲੇ ਆਉਣਾ। ਜੇ ਪਾਣੀ ਟੈਂਕੀ 'ਚ ਸਾਫ਼ ਤੇ ਸੋਹਣਾ ਹੈ ਤਾਂ ਟੂਟੀਆਂ ਵੀ ਚੰਗਾ ਕੱਢਣਗੀਆਂ। ਜੇ ਟੈਂਕੀ 'ਚ ਹੀ ਪਾਣੀ ਮਾੜਾ ਹੈ, ਗੰਦਾ ਹੈ, ਤਾਂ ਉਹ ਫਿਰ ਟੂਟੀਆਂ ਵੀ ਸਾਰੀਆਂ ਥੱਲੇ ਪੰਜਾਹ ਟੂਟੀਆਂ ਵੀ ਲੱਗੀਆਂ ਹੋਣਗੀਆਂ, ਉਹ ਪੰਜਾਹ ਦੀਆਂ ਪੰਜਾਹ ਹੀ ਗੰਦਾ ਪਾਣੀ ਕੱਢਣਗੀਆਂ। ਕਸੂਰ ਟੈਂਕੀ ਦਾ ਹੈ, ਟੂਟੀਆਂ ਦਾ ਨਹੀਂ। ਟੂਟੀਆਂ ਜਿੰਨਾ ਮਰਜ਼ੀ ਬਦਲ ਲਓ, ਪੂੰਝ ਲਓ, ਸਾਫ਼ ਕਰ ਲਓ, ਧੋ ਦਿਓ, ਪਰ ਜੇ ਪਾਣੀ ਟੈਂਕੀ 'ਚ ਗੰਦਾ ਤੇ ਜਦੋਂ ਟੂਟੀ ਛੱਡੋਗੇ ਪਾਣੀ ਗੰਦਾ ਹੀ ਆਉਣਾ ਹੈ। ਇਸ ਕਰਕੇ ਉੱਪਰ ਕੌਣ ਹੈ? ਸਿਸਟਮ, ਰਾਜਨੀਤਿਕ ਪ੍ਰਬੰਧ। ਥੱਲੇ ਕੌਣ ਹੈ? ਪਬਲਿਕ। ਕਈ ਵਾਰੀ ਲੋਕ ਕਹਿੰਦੇ ਨੇ ਵੀ ਵੇਖੋ ਜੀ, ਸਰਕਾਰਾਂ ਵੀ ਤਾਂ ਲੋਕਾਂ ਨੇ ਚੁਣੀਆਂ ਨੇ। ਭਰਾਓ, ਲੋਕਾਂ ਨੇ ਕਾਹਦੀਆਂ ਚੁਣੀਆਂ ਨੇ? ਆ ਲੋਕ ਤਾਂ ਉੱਨੀ ਸੌ ਬਵੰਜਾ ਤੋਂ ਬਾਅਦ ਚੁਣਨ ਲੱਗੇ ਨੇ। ਉਦੋਂ ਪਹਿਲਾਂ ਹਜ਼ਾਰਾਂ ਸਾਲਾਂ ਤੱਕ ਕੀ ਲੋਕ ਸਰਕਾਰ ਚੁਣਦੇ ਰਹੇ ਨੇ? ਕੀ ਉਹ ਹਜ਼ਾਰਾਂ ਸਾਲਾਂ ਵਾਲੀਆਂ ਜੋ ਸਥਾਪਿਤ ਮਾਨਤਾਵਾਂ ਨੇ ਜਾਂ ਜਿਵੇਂ ਲੋਕਾਂ ਨੂੰ ਪਿਛਾਂਹ ਖਿੱਚ ਕੇ ਰੱਖਿਆ ਗਿਆ, ਹਨੇਰਿਆਂ 'ਚ ਰੱਖਿਆ ਗਿਆ, ਲੋਕਾਂ ਦੇ ਦਿਮਾਗਾਂ ਦੇ ਅੰਦਰ ਗਲਤ ਕਨਸੈਪਟ ਜਿਹੜੇ ਆ ਉਹ ਜਨਰੇਟ, ਇੰਜੈਕਟ ਕੀਤੇ ਗਏ, ਕੀ ਉਹ ਲੋਕਾਂ ਦੀ ਇੱਛਾ ਸੀ, ਲੋਕਾਂ ਦੀ ਮਰਜ਼ੀ ਸੀ? ਕੀ ਉਹ ਲੋਕਾਂ ਦੀਆਂ ਵੋਟਾਂ ਨਾਲ ਚੁਣੇ ਨੁਮਾਇੰਦੇ ਕਰਦੇ ਰਹੇ? ਦੇਖੋ, ਜਿਹੜੀਆਂ ਧਾਰਨਾਵਾਂ ਤੇ ਕਨਸੈਪਟ ਲੋਕਾਂ ਦੇ ਦਿਮਾਗ 'ਚ ਤੁੰਨੇ ਗਏ ਨੇ ਉਹ ਸਦੀਵੀ ਅਸਰ ਕਰਦੇ ਨੇ, ਸਦੀਆਂ ਤੱਕ ਉਹਨਾਂ ਨੇ ਰਹਿਣਾ ਹੁੰਦਾ ਹੈ। ਸੋ ਇਹ ਸਾਰੇ ਕੁਝ ਦੇ ਦਰਮਿਆਨ ਅੱਜ ਜੇ ਲੋਕਾਂ ਦੀ ਚੇਤਨਾ ਘੱਟ ਹੈ, ਲੋਕਾਂ ਦੀ ਜਾਗਰਤੀ ਘੱਟ ਹੈ, ਤਾਂ ਇਹਦੇ ਜ਼ਿੰਮੇਵਾਰ ਲੋਕ ਨਹੀਂ। ਦੇਖੋ, ਵੋਟਾਂ ਵੋਟਾਂ ਕਿਵੇਂ ਦੀਆਂ ਪੈਣਗੀਆਂ, ਕਿੰਨੀ ਕੁ ਸਹੀ ਚੋਣ ਹੋਏਗੀ, ਤਿੰਨ ਚੀਜ਼ਾਂ ਤੇ ਇਹ ਗੱਲ ਨਿਰਭਰ ਕਰਦੀ ਹੈ: ਲੋਕਾਂ ਦੀ ਆਰਥਿਕ ਸਥਿਤੀ, ਲੋਕਾਂ ਦੀ ਸਮਝ ਦਾ ਪੱਧਰ ਤੇ ਲੋਕਾਂ ਦੀ ਰੈਸ਼ਨੈਲਿਟੀ, ਤਰਕਸ਼ੀਲਤਾ। ਤਿੰਨ ਹੀ ਚੀਜ਼ਾਂ ਇਹ ਡਿਸੀਜਨ ਮੇਕਰ ਨੇ। ਇਹਨਾਂ ਤਿੰਨਾਂ ਚੋਂ ਹਰ ਚੀਜ਼ ਦਾ ਫੈਸਲਾ ਨਿਕਲਣਾ, ਭਾਵੇਂ ਤੁਸੀਂ ਕੁਝ ਖਰੀਦਣਾ ਹੈ, ਭਾਵੇਂ ਵੋਟ ਪਾਉਣੀ ਹੈ, ਭਾਵੇਂ ਕਿਸ ਤੋਂ ਕੁਝ ਲੈਣਾ ਹੈ। ਤੁਹਾਡੀ ਆਰਥਿਕ ਸਥਿਤੀ ਕੀ ਹੈ, ਤੁਹਾਡੀ ਸਮਝਦਾਰੀ ਦਾ ਪੱਧਰ ਕੀ ਹੈ ਔਰ ਸਮਝਦਾਰੀ ਦੇ ਵਿੱਚ ਗਾ ਤਰਕ ਦਾ ਪੱਧਰ ਕੀ ਹੈ, ਇਹ ਤਿੰਨੋਂ ਚੀਜ਼ਾਂ ਨੇ ਰੋਲ ਅਦਾ ਕਰਨਾ ਹੈ। ਸੋ ਅੱਜ ਜਦੋਂ ਸਾਡੇ ਸਮਾਜ ਦੇ ਅੰਦਰ ਜਿਹੜੀ ਰੈਸ਼ਨੈਲਿਟੀ ਆਫ ਪੀਪਲਸ ਹੈ ਉਹ ਬਹੁਤ ਡਾਊਨ ਹੈ। ਅਜੇ ਲੋਕ ਜੇਲ੍ਹ 'ਚ ਬੈਠੇ ਰੇਪਿਸਟਸ ਨੂੰ ਇਹ ਕਹਿ ਦਿੰਦੇ ਨੇ ਵੀ ਉਹ ਤਾਂ ਸਾਡਾ ਬਹੁਤ ਮਹਾਨ ਪੁਰਖ ਹੈ, ਤਾਂ ਫਿਰ ਲੋਕਾਂ ਦੀ ਚੇਤਨਾ ਕੀ ਹੈ?
ਅਜੇ ਲੋਕ ਨਿੱਕੇ ਨਿੱਕੇ ਧਾਗੇ, ਤਵੀਜ਼ਾਂ, ਨਗਾਂ ਨੂੰ ਬਹੁਤ ਵੱਡੇ ਬੰਬ ਸਮਝੀ ਬੈਠੇ ਨੇ, ਤਾਂ ਫਿਰ ਲੋਕਾਂ ਦੀ ਚੇਤਨਾ ਅਜੇ ਕਿੱਥੇ ਹੈ, ਲੋਕਾਂ ਦੀ ਸਮਝ ਅਜੇ ਕਿੱਥੇ ਹੈ? ਆਰਥਿਕ ਹਾਲਾਤ ਦੀ ਗੱਲ ਕਰੀਏ ਤਾਂ ਪਬਲਿਕ ਅਜੇ ਤੱਕ ਆਰਥਿਕ ਗੁਲਾਮੀ ਵਾਲੀ ਹਾਲਤ 'ਚ ਹੈ, ਮਤਲਬ ਆਰਥਿਕ ਆਜ਼ਾਦੀ ਅਜੇ ਆਈ ਨਹੀਂ। ਅਜੇ ਪਿੰਡ ਦੇ ਸੌ ਕਿੱਲੇ ਵਾਲੇ ਬੰਦੇ ਦੇ ਪਿੰਡ ਦਾ ਸੌ ਘਰ ਮਜ਼ਦੂਰ ਪਰਿਵਾਰਾਂ ਦੇ ਉਹਦੇ ਮੁਥਾਜ ਵਾਂਗ ਉਹਦੇ ਆਖੇ ਲੱਗਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹਨਾਂ ਦੀਆਂ ਵੱਟਾਂ ਤੋਂ ਘਾਹ ਖੋਤਣ ਜਾਣਾ, ਇਹਨਾਂ ਦੇ ਖੇਤ 'ਚ ਦਿਹਾੜੀ ਜਾਣਾ, ਪੱਠਾ ਡੱਕਾ ਵੇਲੇ ਕੁ ਵੇਲੇ ਇਹਨਾਂ ਤੋਂ ਲੈ ਕੇ ਆਉਣਾ, ਤੂੜੀ ਤੰਦ ਇਹਨਾਂ ਤੋਂ ਲੈ ਕੇ ਆਉਣਾ, ਸੌ ਥੁੜਾਂ ਤੇ ਸੌ ਲੋੜਾਂ ਵੇਲੇ ਇਹਨਾਂ ਤੋਂ ਹਜ਼ਾਰ ਦੋ ਹਜ਼ਾਰ ਰੁਪਈਆ ਮੰਗਣ ਜਾਣਾ ਵਿਆਜ ਤੇ। ਤਾਂ ਇੰਨੀਆਂ ਮਜਬੂਰੀਆਂ ਕਾਰਨ ਪਿੰਡ ਦੇ ਵਿੱਚ ਜਿਹੜੇ ਕੁਝ ਪੈਸੇ ਵਾਲੇ ਲੋਕ ਹੁੰਦੇ ਨੇ ਜਾਂ ਜ਼ਮੀਨਾਂ ਵਾਲੇ ਲੋਕ ਹੁੰਦੇ ਨੇ, ਪਿੰਡ ਦਾ ਸਾਰਾ ਗਰੀਬ ਤਬਕਾ ਉਹਨਾਂ ਦੀ ਆਰਥਿਕ ਗੁਲਾਮੀ ਕਰ ਰਿਹਾ ਹੁੰਦਾ, ਤੇ ਫਿਰ ਉਹ ਵੋਟ ਆਜ਼ਾਦੀ ਨਾਲ ਨਹੀਂ ਪਾ ਸਕਦਾ। ਜਿੱਧਰ ਉਹ ਵੱਡੇ ਘਰ ਦਾ ਸਰਦਾਰ ਜੀ ਕਹਿ ਦਿੰਦਾ, ਉਧਰ ਹੀ ਵੋਟ ਪੈ ਜਾਂਦੀ ਹੈ। ਸੋ ਆਹ ਸਥਿਤੀ ਆ, ਇਹ ਅਸਲੀਅਤ ਆ। ਹੁਣ ਇਹ ਸਭ ਕੁਝ ਦੇ ਦਰਮਿਆਨ ਤੁਸੀਂ ਦੱਸਿਓ ਕਿ ਲੋਕ ਚੇਤਨਾ ਲੋਕਾਂ ਦੀ ਪ੍ਰੋਬਲਮ ਹੈ ਜਾਂ ਲੋਕ ਚੇਤਨਾ ਸਿਸਟਮ ਦੀ ਪ੍ਰੋਬਲਮ ਹੈ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।